ਵਾਹਿਗੁਰੂ। ਗੁਰਬਾਣੀ ਅੱਜ ਦੀ ਗੱਲ ਕਰਦੀ ਹੈ। ਵਰਤਮਾਨ 'ਚ ਜੀਣਾ ਪਏਗਾ, ਅੱਜ 'ਚ ਜੀਣਾ ਪਏਗਾ। ਸਾਡੇ ਮਨ 'ਚ ਜਾਂ ਭੂਤਕਾਲ ਦੀ ਯਾਦਾਂ ਚੱਲ ਰਹੀਆਂ ਹਨ ਜਾਂ ਭਵਿੱਖ ਦੀ ਚਿੰਤਾ ਹੈ। ਅੱਛਾ, ਠੀਕ ਹੈ, ਜੋ ਤੂੰ ਕਰਨਾ ਚਾਹੁੰਦਾ ਹੈ, ਟੈਲੈਂਟ, ਇਹ ਅਧਿਕਾਰੀ ਬਣਨਾ ਪਏਗਾ, ਮਿਹਨਤ ਕਰਨੀ ਪਏਗੀ, ਮਸ਼ੱਕਤ ਘਾਲਣੀ ਪਏਗੀ। ਗੱਲਾਂ ਨਾਲ ਗੱਲ ਨਹੀਂ ਬਣਨੀ। ਪਾਣੀ ਦੇ ਕਈ ਨਾਂ ਹਨ ਭਾਸ਼ਾ 'ਚ, ਵਾਟਰ ਹੈ, ਪਾਣੀ ਹੈ, ਜਲ ਹੈ, ਨੀਰ ਹੈ। ਨਾਂ ਲਿਆਂ ਪਿਆਸ ਬੁਝ ਜਾਏਗੀ? ਨਹੀਂ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਰੇ ਸੰਸਾਰ 'ਚ ਸ਼ਾਂਤੀ ਲਿਆ ਸਕਦੇ ਹਨ। ਜਦੋਂ ਅਸਲੀ ਚੀਜ਼ ਬਣਦੀ ਹੈ, ਨਕਲੀ ਬਾਜ਼ਾਰ 'ਚ ਆ ਜਾਂਦੀ ਹੈ, ਦੁਕਾਨਦਾਰ ਵੀ ਟਪਲਾ ਖਾ ਜਾਂਦਾ ਹੈ। ਸੋ ਧਰਮ ਸਾਰੇ ਮਨੁੱਖਾਂ ਦਾ ਇੱਕੋ ਧਰਮ ਹੈ। ਏਕੋ ਹੈ ਭਾਈ ਏਕੋ ਹੈ। ਸਾਰੀ ਵਿਆਖਿਆ ਇੱਕ ਦੀ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਠੀਕ ਹੈ, ਪਹਿਲੋਂ ਜੋ ਅਵਤਾਰ ਸੀ, ਮਹਾਂਪੁਰਸ਼ ਸੀ, ਸੰਤ ਸੀ, ਉਹਨਾਂ ਨੇ ਆਪ ਲਿਖਿਆ ਆਪਣੀ ਬਾਣੀ। ਬਾਣੀ ਕੀ ਹੈ? ਇੱਕ ਬਾਣੀ ਹੈ, ਇੱਕ ਗੁਰਬਾਣੀ ਹੈ, ਜਿਵੇਂ ਆਕਾਸ਼ ਬਾਣੀ, ਖਬਰਾਂ। ਸੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਆਪ ਉਹਨਾਂ ਨੇ ਬੋਲ ਆਪ, ਇਹ ਗੁਰਬਾਣੀ ਧੁਰ ਕੀ ਬਾਣੀ ਹੈ, ਧੁਰ ਤੋਂ ਆਈ ਹੈ, ਆਪ ਲਿਖੀ। ਇਹ 35-36 ਇੱਕ ਸੋਚ ਵਾਲੇ ਹਨ, ਇੱਕ ਸਿਧਾਂਤ ਵਾਲੇ ਹਨ। ਸਿੱਖ ਕੀ ਹੰਕਾਰ ਕਰੇਗਾ ਜੋ ਸਿੱਖਿਆ ਲੈ ਰਿਹਾ ਹੈ? ਇਹ ਜੋ ਆਖਰੀ ਔਰ ਪਹਿਲਾ ਮੌਕਾ ਮਿਲਿਆ ਹੈ ਜੀਵਨ। ਲੋਕ ਕੀ ਕਹਿਣਗੇ? ਸਮਾਜ ਦੀ ਅਸੀਂ ਬਹੁਤ ਚਿੰਤਾ ਕਰਦੇ ਹਾਂ। ਜੇ ਕੋਈ, ਰੱਬ ਨਾ ਕਰੇ, ਐਕਸੀਡੈਂਟ ਹੋ ਜੇ, ਠੀਕ ਹੈ, ਤੂੰ ਆਪਣੇ ਬੱਚਿਆਂ ਨੂੰ ਫੁਕਰਾ ਬਣਾਤਾ, ਗੱਡੀ ਕਿਉਂ ਦਿੱਤੀ? ਠੀਕ ਹੈ, ਲੋਕ ਕੀ ਕਹਿਣਗੇ? ਸਾਨੂੰ ਸਮਾਜ ਦੀ ਚਿੰਤਾ ਹੈ ਪੰਜਾਬੀਆਂ ਨੂੰ। ਨਕਲ 'ਚ ਵੀ ਅਸੀਂ ਅੱਗੇ ਹਾਂ। ਅਸੀਂ ਰੀਸ ਕਰਦੇ ਹਾਂ। ਨਹੀਂ, ਬਿਨ ਪਾਣੀ ਡੁੱਬ ਜਾਂਗੇ। ਕੀ ਪ੍ਰਾਪਤ ਕਰਨਾ ਹੈ, ਦੇਹੀ 'ਚ ਮਿਲੇਗਾ। ਅਸੀਂ ਖੁਸ਼ੀ, ਖੇੜਾ, ਆਨੰਦ, ਵਿਗਾਸ, ਨਾਨਕ ਭਗਤਾ ਸਦਾ ਵਿਗਾਸ ਲੈਣ ਆਏ ਸੀ, ਆਇਆ ਨਹੀਂ। ਸੋ ਇਹ ਸਿਰਜਣਹਾਰ ਨੂੰ ਸਮਝਣਾ ਪਏਗਾ। ਖੁਦ ਮਾਲਕ ਹੈ, ਉਹ ਆਪਣੇ ਆਪ ਚੱਲ ਰਿਹਾ ਹੈ। ਉਹ ਕੀ ਹੈ? ਉਹ ਕਾਨੂੰਨ ਰੂਪ ਹੈ, ਉਹ ਸਿਸਟਮ ਰੂਪ ਹੈ, ਉਹ ਕੁਦਰਤ ਰੂਪ ਹੈ। ਕਾਦਰ ਦੀ ਕੁਦਰਤ ਨੂੰ ਸਮਝਣਾ ਪਏਗਾ। ਉਹ ਦਰਸਾਉਂਦਾ ਹੈ। ਸੋ ਅਸੀਂ ਜੋ ਫਾਲਤੂ ਸੋਚਦੇ ਹਾਂ, ਇਹ ਸੋਚਣਾ ਬੰਦ ਕਰਨਾ ਪਏਗਾ। ਬੱਚੇ ਸਾਡੇ ਦੇਖ ਰਹੇ ਹਨ, ਬੱਚੇ ਬਹੁਤ ਗੱਲ ਨੂੰ ਪਕੜ ਕਰਦੇ ਹਨ। ਜਦੋਂ ਅਸੀਂ ਬਾਹਰੋਂ ਕੋਈ ਗੱਲ ਕਰਦੇ ਹਾਂ, ਉਹ ਮੁੰਡਾ ਦੇਖੋ ਫੁਕਰਾ ਐਕਸੀਡੈਂਟ ਕਰਤਾ, ਦੇਖ ਹਰਾਮ ਦੇ ਪੈਸੇ, ਦੇਖ ਗੱਡੀ ਤੋੜ ਲਈ, ਦੇਖ ਐਂ ਕਰਦਾ ਹੈ, ਬਾਹਰਲੀ ਖੁਰਲੀ 'ਚ ਜਾਂਦਾ ਹੈ, ਪੱਠੇ ਖਾਂਦਾ ਹੈ। ਬੱਚਿਆਂ ਤੇ ਅਸਰ ਪੈਂਦਾ ਹੈ। ਮੁੰਡੇ ਮੁੰਡੇ ਨੂੰ ਨਲਾਇਕ ਕਹਿ ਕੇ, ਠੀਕ ਹੈ, ਜਦੋਂ ਉਹਦੀ ਭੈਣ ਦੀ ਸ਼ਾਦੀ ਹੁੰਦੀ ਹੈ, ਉਹ ਪਰਿਵਾਰ ਬਾਰੇ ਸੋਚਦੀ ਹੈ, ਮੇਰੇ ਪਰਿਵਾਰ, ਮੇਰਾ ਭਰਾ ਤੇ ਨਲਾਇਕ ਹੈ, ਮਾਂ ਪਿਓ ਨਲਾਇਕ ਕਹਿ ਰਹੇ ਹਨ। ਇਹ ਸਾਰਾ ਜੋ ਬੋਲ ਹੈ ਅੰਦਰ ਘਰ ਕਰ ਲੈਂਦਾ ਹੈ। ਸੋ ਸ਼ਾਂਤ ਬਿਰਤੀ ਅੱਜ 'ਚ ਸੋਚਣਾ ਪਏਗਾ। ਜੋ ਕੋਈ ਵਿਚਾਰ ਆਇਆ, ਜੇ ਅੰਦਰ ਪਹਿਲੋਂ ਹੀ ਝਗੜਾ ਹੈ, ਬਾਹਰ ਦਾ ਝਗੜਾ ਖਤਮ ਨਹੀਂ ਹੋਣਾ, ਅੰਦਰੋਂ ਖਤਮ ਹੋਏਗਾ। ਅੰਦਰ ਸਾਰਾ ਖੇਲ ਹੈ। ਭੀਤਰ ਨੇ ਬਾਹਰ ਨਾਲ ਜੁੜਨਾ, ਬਾਹਰ ਨੇ ਭੀਤਰ ਨਾਲ। ਇਹ ਭਟਕਣਾ, ਪਰੇਸ਼ਾਨ, ਇਹ ਅਸੀਂ ਅੰਤਰਜਾਮੀ ਸੀ। ਜੇ ਅੱਖ ਤੇ ਖਾਜ ਹੁੰਦੀ ਹੈ, ਆਪਣੀ ਪਤਨੀ ਤੋਂ ਕਰਾ ਲਈ, ਇਸ ਪਤਨੀ ਤੋਂ ਨਹੀਂ। ਜੋ ਆਪ ਸਹੀ ਖਾਜ ਕਰ ਲੈਣੀ ਅੱਖ 'ਚ, ਦੂਸਰੇ ਨੇ ਨਹੀਂ ਕਰਨੀ। ਅਸੀਂ ਆਪਣੇ ਆਪ ਦੇ ਅੰਤਰਜਾਮੀ ਹਾਂ, ਆਪੋ ਆਪਣਾ ਬੋਝ ਚੱਕੀਏ। ਸੋ ਵਿਦੇਸ਼ ਵਾਲੇ 200-250 ਸਾਲ ਕਿਉਂ ਅੱਗੇ ਹਨ? ਉਹ ਸਮਾਜ ਦੀ ਪਰਵਾਹ ਨਹੀਂ ਕਰਦੇ, ਉਹ ਆਪਣੇ ਆਪ ਦੀ ਜਾਣ ਪਛਾਣ ਕਰਦੇ ਹਨ, ਖੋਜ ਕਰਦੇ ਹਨ, ਹਰ ਰੋਜ਼ ਕਰਦੇ ਹਨ। ਸੋ ਕਹਿੰਦੇ ਆਈਸਕ੍ਰੀਮ ਖਾਇਆ, ਫਰਿੱਜ ਦਾ ਸਮਾਨ ਖਾਇਆ, ਬਲਗਮ ਬਣਦੀ ਹੈ, ਡਾਕਟਰ ਕੋਲ ਜਾਈਏ। ਆਪਣੇ ਆਪ ਨੂੰ ਤੇ ਪਤਾ ਹੀ ਹੈ, ਡਾਕਟਰ ਕੀ ਕਹੇਗਾ? ਕਹੇਗਾ, ਭਾਈ ਆਈਸਕ੍ਰੀਮ ਬੰਦ ਕਰ ਦੇ ਖਾਣੀ। ਠੀਕ ਹੈ, ਇਹ ਮਿਲਵਲ ਰਹਿਣਾ ਪਏਗਾ, ਬਰਾਬਰ ਰਹਿਣਾ ਪਏਗਾ। ਦੋ ਪੈਸੇ ਜ਼ਿਆਦੇ ਹਨ, ਦੋ ਘੱਟ ਹਨ, ਅਮੀਰੀ ਗਰੀਬੀ 'ਚ ਬਰਾਬਰ ਚੱਲਣਾ ਪਏਗਾ। ਗਰੀਬਾਂ ਕੋਲ ਕੀ ਹੈ? ਉਹ ਕਹਿੰਦੇ ਸਾਡੇ ਕੋਲ ਇੱਜ਼ਤ ਹੈ, ਸਾਡੇ ਬੱਚੇ ਆਖੇ ਲੱਗ ਰਹੇ ਹਨ, ਇਹਨੂੰ ਹੀ ਮਹਾਨ ਸਮਝਦੇ ਹਨ, ਹੋਰ ਰਸਤਾ ਹੀ ਨਹੀਂ। ਗਰੀਬ ਬੰਦਾ ਸਭ ਕੁਛ ਲੈ ਕੇ ਸੁੱਖ, ਚੈਨ, ਸ਼ਾਂਤੀ, ਸਬਰ, ਸੰਤੋਖ ਨਹੀਂ ਆਇਆ, ਤ੍ਰਿਸ਼ਨਾ ਨਹੀਂ ਬੁੱਝੀ, ਉਹ ਸਮਝ ਜੇਗਾ ਛੇਤੀ। ਗਰੀਬ ਖੋਰ ਕਹਿੰਦਾ ਵੀ ਪੈਸੇ ਹੋਣ, ਧਨ ਹੋਣ ਤਾਂ ਹੀ। ਨਹੀਂ, ਗਰੀਬ ਫਿਰ ਥੱਲੇ ਆਪਣੇ ਆਪ ਨਾਲ ਸਹਿਮਤ ਹੁੰਦਾ ਹੈ, ਮੇਰੇ ਬੱਚੇ ਤੇ ਕਹੇ 'ਚ ਹਨ। ਠੀਕ ਹੈ, ਬਾਹਰੋਂ ਕੋਈ ਸਮਾਚਾਰ ਆਇਆ, ਫਲਾਣੇ ਦੀ ਕੁੜੀ ਭਈਏ ਨਾਲ ਭੱਜ ਗਈ। ਅੱਛਾ, ਉਹ ਭਾਈ ਕੋਲੋਂ ਪਤਨੀ ਬੋਲੀ, ਅੱਛਾ, ਉਹਦਾ ਤਾਂ ਪਿਓ ਸਰਪੰਚ ਸੀ, ਦਵਾਈ ਪੀ ਲਈ, ਮਰ ਕੇ ਬਚਿਆ। ਅੱਛਾ, ਮਨ 'ਚ ਗੱਲ ਬਹਿ ਗਈ। ਠੀਕ ਹੈ, ਜੇ ਕੋਈ ਬੱਚੀ ਨੂੰ ਦੁੱਖ ਆਉਂਦਾ ਹੈ, ਕੋਈ ਰਸਤੇ ਗਲਤ ਪੈ ਗਈ ਹੈ, ਅਸੀਂ ਕਹਿੰਦੇ ਹਾਂ ਸਾਡੇ ਮਾਂ ਪਿਓ ਜਾਂ ਸਾਡੇ ਅਧਿਆਪਕ ਸਾਡੇ ਅਸਲੀ ਮਿੱਤਰ ਹਨ, ਇਹ ਸਾਨੂੰ ਡਾਇਰੈਕਸ਼ਨ ਠੀਕ ਦੇ ਰਹੇ ਹਨ। ਨਹੀਂ, ਗੁਰੂ ਤੋਂ ਬਿਨਾਂ ਅਸੀਂ ਅੰਧੇ ਹਾਂ, ਚਾਹੇ 50 ਦੀਵੇ ਜਗ ਲੈਣ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਤਾਂ ਹੀ ਰਾਜੇ ਮਹਾਰਾਜੇ ਤਾਂ ਡਿੱਗਦੇ ਹਨ ਚਰਨੀਂ। ਗੁਰੂ ਦੀ ਸਾਰੇ ਸੰਸਾਰ 'ਚ ਰੇਂਜ ਹੈ। ਪਰਮੇਸ਼ਰ ਵੀ ਜਲ 'ਚ ਹੈ, ਥਲ 'ਚ ਹੈ, ਸੋ ਰਮਿਆ ਹੋਇਆ ਹੈ। ਅਸੀਂ ਆਪਸ 'ਚ ਆਪਣੇ 'ਚ ਹਾਜ਼ਰ ਨਹੀਂ ਸਮਝਦੇ। ਜੇ ਦਿਸ਼ਾ ਗਲਤ ਹੈ, ਨਹੀਂ, ਸਾਫਟਵੇਅਰ 'ਚ ਕੀ ਪਾਇਆ? ਨੈਗੇਟਿਵ ਗੱਲਾਂ ਪਾਈਆਂ ਅਸੀਂ। ਬੱਚੇ ਸਾਡੀ ਪਨੀਰੀ ਹੈ, ਜਿਹੜੀ ਵੀ ਗੱਲ ਹੈ, ਇਹ ਪਕੜ ਕਰਦੇ ਹਨ। ਸਾਡੇ ਮਾਂ ਪਿਓ, ਸਾਡੇ ਅਧਿਆਪਕ ਸਾਡੇ ਖਾਸ ਹਨ। ਨਹੀਂ, ਇਹਨਾਂ ਤੋਂ ਨੈਗੇਟਿਵ ਗੱਲ ਦੂਰ ਕਰਨੀ ਪਏਗੀ। 1 ਸਾਲ ਦਾ ਬੱਚਾ, 1 ਦਿਨ ਦਾ ਬੱਚਾ ਜਾਂ ਪੇਟ 'ਚ ਬੱਚਾ ਹੈ, ਉਹ ਰਿਕਾਰਡਿੰਗ ਕਰ ਰਿਹਾ ਹੈ। ਆਹ ਮੋਬਾਈਲ ਮਨ ਤੋਂ ਹੀ ਬਣਿਆ ਹੈ। ਇਹਦੇ 'ਚ ਹੀ ਖਜ਼ਾਨੇ ਹਨ। ਜੇ ਨਿਸਾਰੂ ਬੀਜ ਬੀਜਾਂਗੇ, ਨਹੀਂ, ਨਿਸਾਰੂ ਹੀ ਫਲ ਲੱਗੇਗਾ। ਨੈਗੇਟਿਵ ਪੁਆਇੰਟ ਇਹਨਾਂ ਤੋਂ ਦੂਰ, ਆਪਣੇ ਆਪ ਨੂੰ ਜਾਣਨਾ ਪਏਗਾ, ਬਰਾਬਰ ਰਹਿਣਾ ਪਏਗਾ। ਕਾਮ, ਕ੍ਰੋਧ, ਹੰਕਾਰ, ਇਹਨਾਂ ਦੀ ਜ਼ਰੂਰਤ ਹੈ। ਸੋ ਇਹਨਾਂ ਤੋਂ ਬਿਨਾਂ ਕਿਸੇ ਨੇ ਨਹੀਂ ਪੁੱਛਣਾ। ਠੀਕ ਹੈ, ਲਾਲਚ, ਸਾਡੇ ਲਾਲਚ 'ਚ ਮਹਾ ਲਾਲਚ ਹੈ, ਨਹੀਂ, ਬਿਨ ਪਾਣੀ ਤੋਂ ਡੁੱਬ ਜਾਂਗੇ। ਅੱਜ ਧੀਆਂ ਪ੍ਰਤੀ, ਬੱਚੀਆਂ ਪ੍ਰਤੀ, ਔਰਤਾਂ ਪ੍ਰਤੀ ਅਸੀਂ ਆਸਾਂ ਉਮੀਦਾਂ ਰੱਖਦੇ ਹਾਂ। ਠੀਕ ਹੈ, ਵੰਡ ਲੈ ਮੁੰਡੇ ਆਇਆ, ਲੱਡੂ ਵੰਡ ਲੈ। ਠੀਕ ਹੈ, ਸਾਡੇ ਇਹ ਧਰਮ ਨੇ, ਜਪ ਤਪ ਕਰੋ। ਨਹੀਂ, ਉਲਟਾ ਪੜ੍ਹਾਤਾ ਸਾਨੂੰ ਪੁਜਾਰੀ ਨੇ, ਇਹ ਪੰਡਤ ਨੇ, ਮੁੱਲਾ ਨੇ। ਠੀਕ ਹੈ, ਆਪਣੇ ਆਪ ਦੀ ਹੋਸ਼ ਕਰਨੀ ਪਏਗੀ, ਆਪਣੇ ਆਪ ਨੂੰ ਸੰਭਾਲਣਾ ਪਏਗਾ, ਪਗੜੀ ਸੰਭਾਲਣੀ ਪਏਗੀ ਜੀ। ਸਿਰਜਣਹਾਰ ਨੂੰ ਸਮਝਣਾ ਪਏਗਾ, ਉਹ ਆਇਆ ਹੋਇਆ ਹੈ। ਅੰਦਰਲੀ ਤੀਸਰੀ ਅੱਖ ਵੇਖੇਗੀ ਜੀ। ਸੂਖਮ ਸਰੀਰ ਅੰਦਰ ਹੈ, ਉਹਦੇ ਵਿੱਚ ਹੈ ਆਤਮਾ 'ਚ ਸਾਰੇ ਖਜ਼ਾਨੇ ਜੀ। ਤੂੰ ਪਰੇਸ਼ਾਨ ਨਾ ਹੋ, ਤੇਰੀ ਸੋਚ ਵਰਗਾ ਤੈਨੂੰ ਕੋਈ ਮਿਲ ਜੇਗਾ ਜੀ। ਗੁਰੂ ਤੋਂ ਬਿਨਾਂ ਅੰਧੇ ਹਾਂ ਜੀ। ਕਰਤਾ, ਸਿਰਜਣਹਾਰ, ਇਹ ਸ਼ਿਵ ਸ਼ਕਤੀ ਨੂੰ ਸਮਝਣਾ ਪਏਗਾ। ਸਭ ਕੁਛ ਆਪਣੇ ਆਪ ਚੱਲ ਰਿਹਾ ਹੈ। ਸੋ ਜਿਹੜੀ ਚੀਜ਼ ਦੀ ਲੋੜ ਹੁੰਦੀ ਹੈ, ਆਪੇ ਪ੍ਰਗਟ ਹੋਏਗੀ, ਕੋਈ ਨਾ ਕੋਈ ਖੋਜ ਕਰੇਗਾ। ਇਹ ਜਾਨਵਰ ਪਸ਼ੂ ਕੀ ਕਰ ਸਕਦੇ ਸੀ ਜੇ ਮਨੁੱਖ ਜਨਮ ਹੀ ਨਾ ਲੈਂਦਾ? ਸੋ ਸ਼ਿਵ ਸ਼ਕਤ ਆਪ ਉਪਾਇ ਕੈ, ਕਰਤਾ ਆਪੇ ਹੁਕਮ ਵਰਤਾਏ। ਉਹਨੇ ਹੁਕਮ ਵਰਤਾਤਾ, ਪੇਟ ਲਾਤਾ। ਅੱਛਾ, ਫਿਰ ਇੱਕ ਭੁੱਖ ਹੈ, ਇੱਕ ਲੋੜ ਹੈ। ਠੀਕ ਹੈ, ਲੋੜ ਤਾਂ ਜਾਨਵਰ ਪਸ਼ੂ ਨੂੰ ਹੀ ਹੈ। ਅਸੀਂ ਵੱਡੇ ਪੇਟ ਬਣਾਤੇ, ਤ੍ਰਿਸ਼ਨਾ ਵਿਰਲੇ ਕੀ ਬੂਝੀ ਹੈ। ਹੁਕਮ ਵਰਤਾਏ ਆਪ ਵੇਖੈ, ਗੁਰਮੁਖ ਕਿਸੈ ਬੁਝਾਏ। ਆਪ ਵੇਖਦਾ ਹੈ, ਸਾਨੂੰ ਨਜ਼ਰ ਨਹੀਂ ਆ ਰਿਹਾ।
ਸੋ ਜਦੋਂ ਹਾਜ਼ਰ ਆ ਗਿਆ, ਫਿਰ ਸਾਕਤਪੁਣਾ, ਅਕਿਰਤਘਨ, ਫਿਰ ਇਹ ਗੁਰਮੁਖ ਕਿਸੈ ਬੁਝਾਏ, ਤੋੜੇ ਬੰਧਨ ਹੋਵੈ ਮੁਕਤ, ਸ਼ਬਦ ਮਨ ਵਸਾਏ। ਗੁਰਮੁਖ ਜਿਸ ਨੂੰ ਆਪ ਕਰੇ ਸੋ ਹੋਵੈ ਏਕ ਸਿਉ ਲਿਵ ਲਾਏ। ਕਹੈ ਨਾਨਕ ਆਪ ਕਰਤਾ ਆਪੇ ਹੁਕਮ ਬੁਝਾਏ। ਉਹਦਾ ਹੁਕਮ ਕੀ ਹੈ? 1 ਮਿੰਟ ਸਕਿੰਟ ਜੋ ਪਿੱਛੇ ਲੱਗ ਗਿਆ, ਉਹਦਾ ਹੁਕਮ ਹੈ। ਆਪ ਹੀ ਉਹ ਖੇਲ ਖੇਡ ਰਿਹਾ ਹੈ। ਅਸੀਂ ਪੁਤਲੇ ਹਾਂ। ਸੋ ਖਿਡੌਣਾ ਕੀ ਕਰੇਗਾ? ਖਿਡੌਣੇ ਨੂੰ ਕੌਣ ਨਚਾ ਰਿਹਾ ਹੈ? ਸੋ ਅਸੀਂ ਪਹਿਲੋਂ ਬੱਚੇ ਸੀ, ਖਿਡੌਣਿਆਂ ਨਾਲ ਖੇਡਣ ਲੱਗ ਪਏ, ਵੱਡੇ ਹੋ ਕੇ ਅਸਲੀ ਚੀਜ਼ਾਂ ਨਾਲ ਖੇਡਣ ਲੱਗ ਪਏ। ਗੁਰਮੁਖ ਬਣਨਾ ਪਏਗਾ। ਅੱਜ ਦੁਰਮਤ ਦਾ ਪ੍ਰਚਾਰ ਹੋ ਰਿਹਾ ਹੈ 90-95% ਜੀ। ਹੋਸ਼ ਕਰਨੀ ਪਏਗੀ। ਜੋ ਜਾਗਣਾ ਚਾਹੁੰਦਾ ਹੈ, ਉਹ ਅੱਧੀ ਆਵਾਜ਼ ਨਾਲ ਉੱਠ ਕੇ ਭੱਜੇਗਾ। ਜੋ ਆਲਸੀ ਹੈ, ਬੇਈਮਾਨ ਹੈ, ਕਿਰਤਘਨ ਹੈ, ਸਾਕਤ ਹੈ, ਉਹ ਨਹੀਂ ਜਾਗੇਗਾ ਜੀ। ਉਹ ਵੇਸਲਾ ਹੋ ਕੇ ਸੋਏਗਾ। ਸੁੱਤੇ ਆਂਹਦੇ ਅੱਖਾਂ ਮੀਟ ਕੇ ਨਾਮ ਜਪੋ, ਮਾਲਾ ਫੇਰੋ। ਅੱਖਾਂ ਤਾਂ ਸਾਡੀਆਂ ਪਹਿਲਾਂ ਹੀ ਮੀਟੀਆਂ ਹੋਈਆਂ ਹਨ। ਇਹ ਦ੍ਰਿਵ ਦ੍ਰਿਸ਼ਟੀ, ਤਰਲੋਚਨ, ਤ੍ਰਿਕੁਟੀ, ਆਗਿਆ ਚੱਕਰ ਇਹ ਖੋਲ੍ਹਣਾ ਪਏਗਾ। ਅੰਦਰ ਹੀ ਆਤਮਾ 'ਚ ਸਾਰੇ ਖਜ਼ਾਨੇ ਹਨ, ਸੂਖਮ ਸਰੀਰ 'ਚ ਜੀ। ਅਸਥੂਲ ਆਪ ਹੈ, ਸੂਖਮ ਆਪ ਹੈ, ਵਿਰਲੇ ਨੂੰ ਸਮਝ ਆਉਂਦੀ ਹੈ, ਉਹ ਗੁਰਮੁਖ ਹੈ। ਅਸੀਂ ਮਨ ਦੀਆਂ ਮਰਜ਼ੀਆਂ ਕਰਕੇ ਤਾਂ ਹੀ ਬਿਨ ਪਾਣੀ ਤੋਂ ਡੁੱਬ ਰਹੇ ਹਾਂ ਜੀ। ਆਪਣੇ ਆਪ ਨੂੰ ਸੰਭਾਲ, ਪਗੜੀ ਸੰਭਾਲ ਜੀ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਤੋਂ ਬਹੁਤ ਗਲਤੀ ਹੋ ਰਹੀ, ਮੂਰਖ ਜਿਹਾ ਦਾਸ ਹੈ। ਸੰਗਤ ਔਰ ਗੁਰੂ ਬਖਸ਼ਣ ਨਾਲ ਬਖਸ਼ ਲੈਣਾ। 94174 37746।